ਲਓ ਵੀ, ਮੈਂ ਇੱਕ ਗੱਲ ਕਹਿਣ ਲੱਗਾ। ਧੀਆਂ ਮੇਰੇ ਵੀ ਆ ਤੇ ਸਭ ਦੇ ਧੀਆਂ ਮਹਾਰਾਜ ਬਖਸ਼ੇ। ਆਪਣੀ ਧੀ ਵਾਸਤੇ ਕੋਈ ਬਹੁਤ ਅਮੀਰ ਘਰ ਲੱਭਣ ਦੀ ਲੋੜ ਨਹੀਂ, ਬਾਕੀ ਕਿਸਮਤ ਦੇ ਸੌਦੇ। ਆਪਣੀ ਧੀ ਵਾਸਤੇ ਚੰਗਾ ਵਰ ਲੱਭਣ ਦੀ ਲੋੜ ਆ, ਜਿਹੜਾ ਤੁਹਾਡੀ ਧੀ ਨੂੰ ਪਿਆਰ ਕਰੇ, ਜਿਹਦੇ ਘਰ ਦੇ ਵਿੱਚ ਧੀ ਜਾ ਕੇ ਧੀ ਨੂੰ ਸਕੂਨ ਮਿਲੇ, ਧੀ ਨੂੰ ਸੁੱਖ ਮਿਲੇ। ਹਰ ਵਕਤ ਉਸ ਘਰ ਦੇ ਮੈਂਬਰ ਉਸ ਆਈ ਹੋਈ ਧੀ ਨੂੰ ਆਪਣੇ ਸੀਨੇ ਨਾਲ ਲਾ ਕੇ ਰੱਖਣ, ਉਹ ਧੀ ਦੇ ਮਾਂ ਪਿਓ ਸਦਾ ਹੀ ਖੁਸ਼ ਰਹਿੰਦੇ ਆ। ਕਿਸੇ ਨੇ ਪੁੱਛਿਆ ਸੀ ਵੀ ਧੀਆਂ ਵਾਲੇ ਖੁਸ਼ ਕਦੋਂ ਰਹਿੰਦੇ ਆ? ਉਹ ਪਿਓ ਨੇ ਕਿਹਾ ਕਿ ਜਦੋਂ ਮੇਰੀ ਧੀ ਦੇ ਘਰੋਂ ਮੈਨੂੰ ਠੰਡੀ ਠੰਡੀ ਹਵਾ ਆਉਂਦੀ ਆ ਤੇ ਉਦੋਂ ਮੇਰਾ ਸੀਨਾ ਠਰ ਜਾਂਦਾ, ਮੈਨੂੰ ਸੁੱਖ ਦੀ ਨੀਂਦ ਆਉਂਦੀ ਆ, ਉਦੋਂ ਮੈਂ ਸਭ ਤੋਂ ਵੱਧ ਖੁਸ਼ੀ ਦੇ ਵਿੱਚ ਹੁੰਦਾ। ਸੋ ਜੇ ਤੁਸੀਂ ਮੇਰੇ ਗੱਲਾਂ ਸਹਿਮਤ ਆ ਤੇ ਜਰੂਰ ਕਮੈਂਟਾਂ ਵਿੱਚ ਦੱਸਿਓ। ਭਰਾਵੋ, ਇਹ ਧੀਆਂ ਸੰਸਾਰ ਚਲਾਉਂਦੀਆਂ ਨੇ, ਇਹਨਾਂ ਦੀ ਰਿਸਪੈਕਟ ਕਰਿਆ ਕਰੋ, ਇਹਨਾਂ ਨੂੰ ਪਿਆਰ ਕਰਿਆ ਕਰੋ, ਇਹਨਾਂ ਨੂੰ ਆਪਣੇ ਸੀਨੇ ਨਾਲ ਲਾ ਕੇ ਰੱਖਿਆ ਕਰੋ। ਇਹ ਵੀ ਸਾਡੀਆਂ ਧੀਆਂ, ਸਾਡੀਆਂ ਦਿਲ ਦੀਆਂ ਆਂਦਰਾਂ ਨੇ। ਸਤਿ ਸ੍ਰੀ ਅਕਾਲ। ਲਓ ਵੀ, ਮੈਂ ਇੱਕ ਗੱਲ ਕਹਿਣ ਲੱਗਾ। ਧੀਆਂ ਮੇਰੇ ਵੀ ਆ ਤੇ ਸਭ ਦੇ ਧੀਆਂ ਮਹਾਰਾਜ ਬਖਸ਼ੇ। ਆਪਣੀ ਧੀ ਵਾਸਤੇ ਕੋਈ ਬਹੁਤ ਅਮੀਰ ਘਰ ਲੱਭਣ ਦੀ ਲੋੜ ਨਹੀਂ, ਬਾਕੀ ਕਿਸਮਤ ਦੇ ਸੌਦੇ। ਆਪਣੀ ਧੀ ਵਾਸਤੇ ਚੰਗਾ ਵਰ ਲੱਭਣ ਦੀ ਲੋੜ ਆ, ਜਿਹੜਾ ਤੁਹਾਡੀ ਧੀ ਨੂੰ ਪਿਆਰ ਕਰੇ, ਜਿਹਦੇ ਘਰ ਦੇ ਵਿੱਚ ਧੀ ਜਾ ਕੇ ਧੀ ਨੂੰ ਸਕੂਨ ਮਿਲੇ, ਧੀ ਨੂੰ ਸੁੱਖ ਮਿਲੇ। ਹਰ ਵਕਤ ਉਸ ਘਰ ਦੇ ਮੈਂਬਰ ਉਸ ਆਈ ਹੋਈ ਧੀ ਨੂੰ ਆਪਣੇ ਸੀਨੇ ਨਾਲ ਲਾ ਕੇ ਰੱਖਣ, ਉਹ ਧੀ ਦੇ ਮਾਂ ਪਿਓ ਸਦਾ ਹੀ ਖੁਸ਼ ਰਹਿੰਦੇ ਆ। ਕਿਸੇ ਨੇ ਪੁੱਛਿਆ ਸੀ ਵੀ ਧੀਆਂ ਵਾਲੇ ਖੁਸ਼ ਕਦੋਂ ਰਹਿੰਦੇ ਆ? ਉਹ ਪਿਓ ਨੇ ਕਿਹਾ ਕਿ ਜਦੋਂ ਮੇਰੀ ਧੀ ਦੇ ਘਰੋਂ ਮੈਨੂੰ ਠੰਡੀ ਠੰਡੀ ਹਵਾ ਆਉਂਦੀ ਆ ਤੇ ਉਦੋਂ ਮੇਰਾ ਸੀਨਾ ਠਰ ਜਾਂਦਾ, ਮੈਨੂੰ ਸੁੱਖ ਦੀ ਨੀਂਦ ਆਉਂਦੀ ਆ, ਉਦੋਂ ਮੈਂ ਸਭ ਤੋਂ ਵੱਧ ਖੁਸ਼ੀ ਦੇ ਵਿੱਚ ਹੁੰਦਾ। ਸੋ ਜੇ ਤੁਸੀਂ ਮੇਰੇ ਗੱਲਾਂ ਸਹਿਮਤ ਆ ਤੇ ਜਰੂਰ ਕਮੈਂਟਾਂ ਵਿੱਚ ਦੱਸਿਓ। ਭਰਾਵੋ, ਇਹ ਧੀਆਂ ਸੰਸਾਰ ਚਲਾਉਂਦੀਆਂ ਨੇ, ਇਹਨਾਂ ਦੀ ਰਿਸਪੈਕਟ ਕਰਿਆ ਕਰੋ, ਇਹਨਾਂ ਨੂੰ ਪਿਆਰ ਕਰਿਆ ਕਰੋ, ਇਹਨਾਂ ਨੂੰ ਆਪਣੇ ਸੀਨੇ ਨਾਲ ਲਾ ਕੇ ਰੱਖਿਆ ਕਰੋ। ਇਹ ਵੀ ਸਾਡੀਆਂ ਧੀਆਂ, ਸਾਡੀਆਂ ਦਿਲ ਦੀਆਂ ਆਂਦਰਾਂ ਨੇ। ਸਤਿ ਸ੍ਰੀ ਅਕਾਲ। ਲਓ ਵੀ, ਮੈਂ ਇੱਕ ਗੱਲ ਕਹਿਣ ਲੱਗਾ। ਧੀਆਂ ਮੇਰੇ ਵੀ ਆ ਤੇ ਸਭ ਦੇ ਧੀਆਂ ਮਹਾਰਾਜ ਬਖਸ਼ੇ। ਆਪਣੀ ਧੀ ਵਾਸਤੇ ਕੋਈ ਬਹੁਤ ਅਮੀਰ ਘਰ ਲੱਭਣ ਦੀ ਲੋੜ ਨਹੀਂ, ਬਾਕੀ ਕਿਸਮਤ ਦੇ ਸੌਦੇ। ਆਪਣੀ ਧੀ ਵਾਸਤੇ ਚੰਗਾ ਵਰ ਲੱਭਣ ਦੀ ਲੋੜ ਆ, ਜਿਹੜਾ ਤੁਹਾਡੀ ਧੀ ਨੂੰ ਪਿਆਰ ਕਰੇ, ਜਿਹਦੇ ਘਰ ਦੇ ਵਿੱਚ ਧੀ ਜਾ ਕੇ ਧੀ ਨੂੰ ਸਕੂਨ ਮਿਲੇ, ਧੀ ਨੂੰ ਸੁੱਖ ਮਿਲੇ। ਹਰ ਵਕਤ ਉਸ ਘਰ ਦੇ ਮੈਂਬਰ ਉਸ ਆਈ ਹੋਈ ਧੀ ਨੂੰ ਆਪਣੇ ਸੀਨੇ ਨਾਲ ਲਾ ਕੇ ਰੱਖਣ। ਉਹ ਧੀ ਦੇ ਮਾਂ ਪਿਓ ਸਦਾ ਹੀ ਖੁਸ਼ ਰਹਿੰਦੇ ਆ। ਕਿਸੇ ਨੇ ਪੁੱਛਿਆ ਸੀ ਵੀ ਧੀਆਂ ਵਾਲੇ ਖੁਸ਼ ਕਦੋਂ ਰਹਿੰਦੇ ਆ? ਉਹ ਪਿਓ ਨੇ ਕਿਹਾ ਕਿ ਜਦੋਂ ਮੇਰੀ ਧੀ ਦੇ ਘਰੋਂ ਮੈਨੂੰ ਠੰਡੀ ਠੰਡੀ ਹਵਾ ਆਉਂਦੀ ਆ ਤੇ ਉਦੋਂ ਮੇਰਾ ਸੀਨਾ ਠਰ ਜਾਂਦਾ, ਮੈਨੂੰ ਸੁੱਖ ਦੀ ਨੀਂਦ ਆਉਂਦੀ ਆ, ਉਦੋਂ ਮੈਂ ਸਭ ਤੋਂ ਵੱਧ ਖੁਸ਼ੀ ਦੇ ਵਿੱਚ ਹੁੰਦਾ। ਸੋ ਜੇ ਤੁਸੀਂ ਮੇਰੇ ਗੱਲਾਂ ਸਹਿਮਤ ਆ ਤੇ ਜਰੂਰ ਕਮੈਂਟਾਂ ਵਿੱਚ ਦੱਸਿਓ। ਭਰਾਵੋ, ਇਹ ਧੀਆਂ ਸੰਸਾਰ ਚਲਾਉਂਦੀਆਂ ਨੇ, ਇਹਨਾਂ ਦੀ ਰਿਸਪੈਕਟ ਕਰਿਆ ਕਰੋ, ਇਹਨਾਂ ਨੂੰ ਪਿਆਰ ਕਰਿਆ ਕਰੋ, ਇਹਨਾਂ ਨੂੰ ਆਪਣੇ ਸੀਨੇ ਨਾਲ ਲਾ ਕੇ ਰੱਖਿਆ ਕਰੋ। ਇਹ ਵੀ ਸਾਡੀਆਂ ਧੀਆਂ, ਸਾਡੀਆਂ ਦਿਲ ਦੀਆਂ ਆਂਦਰਾਂ ਨੇ। ਸਤਿ ਸ੍ਰੀ ਅਕਾਲ।